ਨੇ ਸਰਪੰਚ ਆ ਜਿਹੜੇ ਕਿਸੇ ਵੀ ਲੋੜ ਹੈ ਪਰ ਜਾਲਾ ਪਈ ਹਾਈਲੈਂਡ ਹੈ ਹੈ ਸਾਰੇ ਨਹੀਂ ਬਗਨਾ ਸਾਰੇ ਹਾਈਲੈਂਡ ਹਾਂ ਉਹਨਾਂ ਇਹ ਰੋਪੜਾ ਆਖਰੀ ਪਿੰਡਾ ਇੱਕ ਤਾਂ ਇੱਧਰ ਬੰਦੇ ਨਹੀਂ ਆਉਂਦੇ ਮੈਨੂੰ ਤੁਹਾਨੂੰ ਵੀ ਪਤਾ ਹੋਣਾ ਇਹ ਰਾਹ ਬਹੁਤ ਹੋਆ ਪਤਾ ਨਹੀਂ ਲੱਗਦਾ ਪਿੰਡ ਕਿੱਥੇ ਆ ਜਿਹੜਾ ਪਿੱਛੇ ਉੱਪਦੇ ਕਰਕੇ ਇੱਥੇ ਬਹੁਤ ਜ਼ਿਆਦਾ ਰੁਕੋ ਉਹ ਤਾਂ ਮੇਬਰਤਾ ਪ੍ਰਬੰਧ ਕਰਦੇ ਜੀ ਭਾਵੇਂ ਉਹ ਪੱਕੀ ਪੈਸੇ ਵਾਲੀ ਦੇਦਰ ਸੇਵਾ ਦਾ ਸੇਵਾ ਕਰਦੇ ਰਹਿਣ ਮੇਬਰ ਜਿਹੜੀ ਪੱਕੀ ਆ ਜਿਹੜੀ ਰਾਤ 3 ਵਜੇ ਉਹ ਠਿਕਾਣੇ ਘਰ ਲੱਗਦੇ ਆ ਹਾਂ ਹਾਂ ਸਾਰੀ ਰੌਣਕ ਦੀ ਉਹ ਚੱਲਦੀ ਹੈ ਨਹੀਂ ਜੇ ਆਪਾਂ ਬਾਹਰ ਆ ਕੇ ਇੱਥੇ ਉਹ ਕੁਝ ਮਕੇਲ ਨੂੰ ਪੈਸੇ ਦੇ ਦਈਏ ਜਿਹੜਾ ਹਾਂ ਜੀ ਮਕੇਲ ਹੈਗੇ ਉਹ ਹੈ ਨਾ ਆਪਾਂ ਆਪਣੇ ਉਸ ਹਿਸਾਬ ਨਾਲ ਕਰਦੇ ਹਾਂ ਹਾਂ ਕਰਾਂ ਜੀ ਹਾਂ ਜੀ ਅੱਥਾ ਪਾਣੀ ਜ਼ਿਆਦਾ ਵਾਜਿਆ ਨਦੀਆਂ ਵੀ ਆ ਗਈਆਂ ਜਿਉਂ ਟਾਈਮ ਤੋਂ ਵੀ ਵਾੜਤਾ ਪਾਣੀ ਵੱਧ ਗਿਆ ਰਾਤ ਪਾਣੀ ਵੱਧ ਗਿਆ ਜੀ ਬਹੁਤ ਜ਼ਿਆਦਾ ਨਦੀਆਂ ਵੀ ਆ ਗਈਆਂ ਟਾਈਮ ਤੋਂ ਟਾਰਾ ਦੇ ਜੀ ਠੱਗਾ ਜਿਹੜਾ ਪਹੁੰਚਦੀ ਅਗਲਾ ਪੁਆਇੰਟ ਆ ਉੱਥੇ 1978 ਦੇ ਫਿਰਾਰ ਦਾ ਮਤਲਬ ਪਿੰਡ ਹੜਾਪ ਦਾ ਮਾਲੇ ਵਾਲਾ ਮਾਲੇ ਦੇ ਵਿੱਚ ਬਾਦ ਸਾਹਿਬ ਨੇ ਵੱਡੇ ਨਾਲ ਚੈੱਕ ਬੰਦ ਬਣਾ ਕੇ ਜੀ ਉੱਥੇ ਟੋਕੜਾਂ ਲਾਈਆਂ ਉਹ ਟੋਕੜਾਂ ਹੁਣ ਵੀ ਖੜੀਆਂ ਜੀ ਉਹਨਾਂ ਟੋਕੜਾਂ ਨੇ ਰੋਕਿਆ ਵਜੋਂ ਹੁਣ ਤੱਕ ਉੱਥੇ ਲੋਕ ਇਹ ਗੱਲ ਵੀ ਕਰਦੇ ਬਾਦ ਸਾਹਿਬ ਦੇ ਟੋਕੜਾਂ ਬਣੀ ਆਈਆਂ ਸਾਰੇ ਤੁਸੀਂ ਇਹ ਪਿੰਡਾਂ ਤੋਂ ਆ ਟਰੈਕਟਰ ਲੈ ਕੇ ਜਾਣਾ ਲੋਕਾਂ ਨੂੰ ਲੈ ਕੇ ਜਾ ਸਕਦੇ ਆ ਤੁਸੀਂ ਬਹੁਤ ਹੋਈ ਨਹੀਂ ਕਿਸੇ ਦੀ ਮਤ ਪਈਆ ਫਿਰ ਘਰ ਬੈਠਦਾ ਦੀ ਬੈਂਦੀ ਏਰੀਆ ਜਿਹੜੀ ਬੱਦ ਮੌਜੂਦ ਹਾਂ ਸੈਟ ਕਰੋ ਜੀ ਇੱਥੇ ਚਾਹਤੀ ਆ ਆਹ ਆਪ ਕੋ ਮੇਨ ਰਿਕਰ ਦੇਹੀਆਂ ਦੀ ਗ੍ਰੇਡ ਇੱਕ ਹੀ ਤਾਰ ਵਾਲੀ ਗ੍ਰੇਡ ਦੋ ਤਾਰ ਵਾਲੀ ਜਿਹਦੇ ਜੰਦ ਬਣ ਕੇ ਆਪਾਂ ਸੜਦੇ ਨਾ ਜੀ ਬੰਦੀ ਕਿੱਥੋਂ ਮਿਲਦੀ ਹੈ ਤਾਰ ਆਉਂਦੀ ਹੈ ਜੀ ਬਣਾ ਲੈਨੇ ਸਾਰੀ ਤਾਰ ਦੀ ਜਿਹੜਾ ਬੰਦੇ ਸਾਡੇ ਕੋਲ ਆਇਆ ਤਾਰ ਹੀ ਪੈਸੇ ਦੇ ਉੱਪਰ ਪਰਿੰਦਰ ਜੀ ਆ ਤੁਹਾਨੂੰ ਪੈਸੇ ਹੀ ਦੇ ਦੇਣੇ ਤੁਸੀਂ ਆਪ ਜਿੱਦਾਂ ਤੁਸੀਂ ਦੇਖੋ ਜਿੱਦਾਂ ਇੱਕ ਸਾਰ ਡੀਜਲ ਅਕੀਨ ਗਿਆ ਤੁਹਾਨੂੰ ਹੈ ਜੀ ਜਰਾ ਆ ਵੀ ਟਰੈਕਟਰ ਦਾ ਚੱਲੀ ਹੋਇਆ ਬੰਦਾ ਅਕੀਨ ਨੂੰ ਕੌਣ ਦੇਊਗਾ ਤੁਸੀਂ ਥੋੜੇ ਜਿਹਾ ਮਿਹਰਬਾਨੀ ਜੀ ਅੱਜ ਬੇਨਤੀ ਹੋ ਰਹਾ ਜੀ ਇਹ ਬੀਸੀ ਨੇ ਵੱਧ ਤੋਂ ਵੱਧ ਸੰਗਤ ਨੂੰ ਪੀਰ ਫੋੜ ਕਰਦੇ ਜੀ ਥੋੜੇ ਜਿਹਾ ਜਿਆਦਾ ਚੱਲੇ ਹਨ ਬੰਦਿਆਂ ਦੀ ਜਿਆਦਾ ਲੋੜ ਹੈ ਜੀ ਰਾਤ ਨੂੰ ਕਈ ਥਾਂ ਦਿੱਕਤ ਹੁੰਦੀ ਹੈ ਮੈਂ ਇਹ ਕਰਦਾ ਹਾਂ ਮੈਂ ਦੱਸਦਾ ਹਾਂ ਅਸੀਂ ਯੂਥ ਕਾਲੀ ਦੇ ਮੁੰਡੇ ਭੇਜ ਦੇਣਾ ਹੈ ਹੈ ਤੇ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ ਬਹੁਤ ਬਹੁਤ ਧੰਨਵਾਦ ਬਾਲੇ ਬਾਲੇ ਦਾ ਸਾਡੇ ਸਾਰੀ ਆ ਉਹ ਹੋਰ ਚਾਹੀਦੇ ਨਾ ਨੂੰ ਚਲੋ ਖੋ ਜੀ ਨਹੀਂ ਸੇਵਾਦਾਰ ਚਾਹੀਦੇ ਆ ਬਦਲ ਸੋ ਸਾਡੇ ਕੰਮ ਕਰ ਲਈਏ ਵੀਰੇ 500 ਮੁੰਡਾ ਲਾ ਦਈਏ ਹਾਂ ਜੀ ਕਿੰਨਾ ਠੀਕ ਹੈ ਤੁਸੀਂ ਐ ਕਰੋ 500 ਆ ਤੂੰ ਇੱਕ ਐ ਕਰ ਮੈਂ ਇੱਥੇ ਆ ਨਹੀਂ ਨਹੀਂ ਐ ਕਰਦੇ ਆ ਮੈਂ ਇਹਦੀ ਪੱਕੀ ਟੀਵੀ ਇੱਥੇ ਲਾ ਦੇਣਾ ਆ ਬੰਦ ਤੇ ਆ ਬੈਜੂਗਾ ਨਾਲੇ 500 ਮੁੰਡਾ ਲਿਆਊਗਾ ਇਹ ਹੋਰ ਨੂੰ ਕਿ ਪੈਸੇ ਦੀ ਲੋੜ ਹੈ ਮੈਂ ਦੱਸ ਦਿੰਦਾ ਬਸ ਠੀਕ ਹੈ ਚਲੋ ਬਾਈ ਜੀ ਟੋਰ ਮੜੇ ਅੱਗੇ ਚਲੋ ਮੰਨ ਲਓ ਕੀ ਐ ਤੋਂ ਬਾਅਦ ਫਿਰ ਕੋਈ ਜਲ ਨਹੀਂ ਨਹੀਂ ਨਾਲੇ ਨਾ ਦੱਸ ਕੀ ਹੈ ਦਰਿਆ ਦਾ ਉਨੇ ਹੁੰਦੇ ਕਿੱਥੇ ਪੜਦਾ ਹੈ ਸਾਰੇ ਜੇ ਪੱਕੇ ਹੋ ਜਾਂ ਸੀ ਕੰਕਰੀਟ ਦੇ ਉਨੇ ਉਹਨਾਂ ਏਰੀਆ ਜਿੱਥੇ ਰਵਾਇਤਾਂ ਇੰਨਾ ਜੀ ਮਤਲਬ ਪਬਲਿਕ ਸੇਫ ਹੁਣ ਪਿੰਡ ਦੇ ਮਤਲਬ ਬਿਲਕੁਲ ਸਾਹਮਣੇ ਹੀ ਢਾਹ ਜੀ ਹਾਂ ਜਿਹੜਾ ਮੇਨ ਮੁੱਦਾ ਨਾ ਜੀ ਹੁਣ ਮਤਲਬ ਸਾਰੀ ਗਰੀਬ ਜਨਤਾ ਜੀ ਆ ਮਤਾਂ ਇੱਕ ਇੱਕ ਮਾਲ ਤੋਂ ਦੀਆਂ ਬਣ ਗਈਆਂ ਹੁਣ ਆ ਮਤਲਬ ਕਹੋ ਵੀ ਅਸੀਂ 31 ਤਰੀਕ ਦੇ ਜੀ ਉਹ ਪਹੁੰਚੀਆਂ ਨਾ ਸੁੱਤੇ ਆ ਜੀ ਨਾ ਘਰੇ ਜਾਂਦੇ ਜਿਹੜਾ ਪ੍ਰਧਾਨ ਦੇ ਇਲਾਕੇ ਨਾਲ ਸਰਪੰਚ ਸਾਹਿਬ ਐਂ ਕਰਿਓ ਇਹਦੇ ਬਾਅਦ ਨਾ ਇਹ ਪਾਣੀ ਜਿਹੜਾ ਇੱਕ ਤੋਂ ਇੱਕ ਚਾਰੇ ਨੂੰ ਨੁਕਸਾਨ ਨਹੀਂ ਨਾ ਨਹੀਂ ਹਾਲੇ ਨੁਕਸਾਨ ਅੰਦਰ ਅੰਦਰ ਸੀ ਗਿਆ ਜੀ ਸਰ ਅੰਦਰ ਹੋਇਆ ਅੰਦਰ ਇਹ ਨਹੀਂ ਬਾਹਰ ਨਹੀਂ ਹੈ ਪਾਪੂਲਰ ਸੀ ਗਿਆ ਜੀ ਪਾਪੂਲਰ ਦੇ ਵਿੱਚ ਹੀ ਖੜਾ ਪਿਆ ਸਾਨੂੰ ਚਾਰੇ ਦੱਸ ਕਿਉਂ ਨਹੀਂ ਬਦਲ ਗਈ ਜੀ ਕਿਤੇ ਕਿਸੇ ਨੂੰ ਲੋੜ ਹੋਏ ਨਾ ਮੈਂ ਇਹਦੀ ਡਿਊਟੀ ਲਾ ਦਿੰਦਾ ਆਪਾਂ ਪਰ ਮੈਂ ਇੱਕ ਹਲਕਾ ਕੰਮ ਪਰ ਨਹੀਂ ਵੀਰੋ ਆਹ ਟੇਕ ਕੇਅਰ ਕਰੂਗਾ ਤੁਹਾਨੂੰ ਸਾਰੇ ਹਾਂਜੀ ਠੀਕ ਹੈ ਸਰ ਕੋਈ ਨਹੀਂ ਮੈਂ ਪੇਟੀ ਰਮ ਮੈਂ ਤਾਂ ਮੌਕੇ ਤੇ ਹੀ ਮੈਂ ਆਇਆ ਮੇਰਾ ਜੀ ਮੇਰ ਸਾਡਾ ਮੁੱਦਾ ਇਹ ਵੀ ਟ੍ਰੇਨ 25 ਜਿਵੇਂ ਛੇਤੀ ਛੇਤੀ ਸਾਡੇ ਇਲਾਕੇ ਦਾ ਪਟੋ ਨਾ ਜੀ ਨਹੀਂ ਦੇ ਦਿਓ ਮੈਂ ਥੋੜਾ ਜਿਹਾ ਤਬਾਹੀ ਸਾਰਾ ਹੀ ਜਾ ਜਿਹੜੀ ਉਹ ਫੋਰੈਸਟ ਲੱਗੀ ਹੋਈ ਹੈ ਜੰਗਲਾਤ ਮਹਿਕਮਾ ਜੀ ਉਹ ਉਹ ਟ੍ਰੇਨ ਪਟਾਈ ਜਾਵੇ ਜੁੱਥੇ ਉਹ ਯੋ ਨਹੀਂ ਪਟਉਂਦੀ ਜੇ ਕੋ ਆਪਣੀ ਮੈਂ ਹੁਣ ਨਹੀਂ ਕਹਿੰਦਾ ਵੀ ਹੁਣੇ ਪਟਾ ਦਿਓ ਤੁਹਾਡੇ ਤੁਸੀਂ ਹੁਣ ਪਟਾ ਦਿਓ ਹੁਣ ਪਟਾ ਦਿਓ ਆਪਣੀ ਸਰਕਾਰ ਆਉਣ ਤੇ ਪਟਾ ਦਿਓ ਨਹੀਂ ਆਪਣੀ ਸਰਕਾਰ ਆਉਣ ਤੇ ਮੈਂ ਪੱਕਾ ਜਿਹੜਾ ਕੰਮ ਕਰਨ ਲੱਗਿਆ ਹਾਂ ਹਾਂਜੀ ਮੈਂ ਨਾਮ ਉਸ ਵੀ ਕਰਦਾ ਕਿ ਸਾਰਾ ਸੀਮੈਂਟ ਦਾ ਬੰਨ ਜਿਹੜਾ ਡੈਮ ਬੰਦੇ ਮੈਂ ਹਾਂਜੀ ਹਾਂਜੀ ਸੀਮੈਂਟ ਦੇ ਬੰਨ ਠੀਕ ਹੈ ਆਪਣਾ ਰਾਜਸਥਾਨ ਮਾੜੀ ਨਹੀਂ ਕੀ ਲੈ ਬੰਦਾ ਕੋਈ ਫੇਰ ਨਹੀਂ ਹੈਗਾ ਫੇਰ ਅੱਛਾ ਜੀ ਇਹਦੇ ਬਾਅਦ ਵੀ ਜਦੋਂ ਪਾਣੀ ਗਿਆ ਹਾਂ ਜੀ ਜੇ ਤੁਸੀਂ ਦੱਸੋ ਕਹੋਗੇ ਨਾ ਮੈਂ ਟ੍ਰੈਕ ਮਾਰਾ ਬਣੇ ਦੂਸਤ ਪਾਣੀ ਆਪਣੇ ਬੰਦੇ ਕੋਲੋਂ ਤੇ ਨਾਲੇ ਵੱਡੀ ਮਸ਼ੀਨਾਂ ਜਿਹਨੋਂ ਨਹੀਂ ਕਰਦੇ ਆਪਾਂ ਕਰ ਨਹੀਂ ਕੋਈ ਨਹੀਂ ਕਰਦਾ ਆਪਾਂ ਕਰਦੇ ਆਪਾਂ ਬੇਨਤ ਮਰੀ ਇਹੀ ਵੀ ਸਾਡਾ ਆ ਜੀ ਬੰਦੇ ਨੇ ਸਵੇਰ ਦਾ ਲੱਗਿਆ ਰ ਜੀ ਮੇਰਾ ਅਧਿਆਰਕਾ ਬਹੁਤ ਬਹੁਤ ਧੰਨਵਾਦ ਯਾਰ ਤੁਸੀਂ ਬਚਾ ਲਿਆ ਤੁਸੀਂ ਬਹੁਤ ਚੋਕਾ ਨੇ ਸਿਰ ਝੁਕਦਾ ਆਪਣੇ ਪੰਜਾਬੀਆਂ ਨੂੰ ਸਿਰ ਝੁਕਦਾ ਪਾਣੀ ਦੇ ਡਾਫ ਪਤਾ ਨਹੀਂ ਜੇ ਮਹਿਕਵੇਂ ਕੰਮ ਕਰਨ ਲੱਗੇ ਕੋਈ ਸੋਚਦੇ ਨਹੀਂ ਕਰਦੇ ਇੱਥੇ ਉਹ ਥਾਲੀ ਨੇ ਹੁਣ ਬੜਾ ਤਾਂ ਕਰਦਾ ਜੀ ਪਾਣੀ ਦਾ ਲੱਗ ਨਹੀਂ ਉਹ ਥਾਲੀ ਉਹ ਵੱਡੀ ਉਹ ਵੀ ਥਾਲੀ ਬਹੁਤ ਵੱਡੀ ਅੱਛਾ ਇੱਕ ਵਾਰ ਉਹ ਜੰਗਲਾਤ ਬਣਿਆ ਹੋਵੇ ਜੀ ਦੋਸਤ ਤੁਸੀਂ ਜੇ ਥਾਲੀ ਪੁੱਛੋ 干的。司机。